Sreejesh has won 9, lost 8. So similar returns as Calnan gets the shootout underway. Calnan driving at pace. Calnan goes to the air. What a bit of skill. It's 2-0 in Argentina. Manpreet, lovely skill. I thought Mazzarello might have got back there, but no. Man, here he goes. Wallace finishes, taking it to the reverse stick. 3 from 3 scored so far. Harmanpreet nutmegs Mazzarello and levelled it up at 2-2. Go. Shipley goes to the left-hand side, into the side of the goal. Shipley the first. Lalit to give India the lead. Lalit twisting, turning, yeah. Just two. Roper really must score here. And he's run straight into Pathak. And wow, Phil Roper just... So Abhishek to win it. Comes at pace at Mazzarello. Mazzarello goes down and Abhishek scores, and India take the shootout win.
ਮੈਨੂੰ ਬੜੀ ਖੁਸ਼ੀ ਹੈਗੀ ਵੀ ਚਲੋ ਪਿਛਲੇ ਸਾਲ ਵੀ ਸਾਡੀ ਇਤਿਹਾਸਕ ਜਿੱਤ ਹੋਈ ਸੀਗੀ ਤੇ ਅਸੀਂ ਪਿਛਲੇ ਸਾਲ ਪਰਮਾਤਮਾ ਅਗੜੀ ਅਰਦਾਸ ਬੇਨਤੀਆਂ ਕਰਦੇ ਵੀ ਮਹਾਰਾਜ ਪਰਮਾਤਮਾ ਕਿਰਪਾ ਕਰ ਯਾਰ ਕਿ ਸਾਡੇ ਮੈਡਲ ਦਾ ਰੰਗ ਚੇਂਜ ਹੋਵੇ।
ਕਿਸ ਤਰ੍ਹਾਂ ਦਾ ਹੋਵੇ?
ਗੋਲਡ। ਅਸੀਂ ਤੇ ਗੋਲਡ ਦੀ ਉਡੀਕ ਲਾ ਕੇ ਬੈਠੇ ਆ ਵੀ ਪਰਮਾਤਮਾ ਕਿਰਪਾ ਕਰ। ਜਿਸ ਹਿਸਾਬ ਨਾਲ ਸਾਡੀ ਟੀਮ ਐਤਕੀ ਸੈੱਟ ਹੈਗੀ ਤੇ ਚਲੋ ਪਿਛਲੇ ਮੈਚ ਜਿੰਨੇ ਵੀ ਇਹਨਾਂ ਨੇ ਖੇਡੇ ਬਹੁਤ ਸੋਹਣੇ ਖੇਡੇ ਹੈਗੇ, ਬੜਾ ਟਫ ਮੁਕਾਬਲੇ ਸੀ ਸਾਰੇ। ਚਲੋ ਆਸਟ੍ਰੇਲੀਆ ਨੂੰ ਅਸੀਂ 1952 ਤੋਂ ਬਾਅਦ, 1972 ਤੋਂ ਬਾਅਦ ਅੱਜ 52 ਸਾਲਾਂ ਬਾਅਦ ਅਸੀਂ ਆਸਟ੍ਰੇਲੀਆ ਤੋਂ ਜਿੱਤੇ ਹੈਗੇ। ਚਲੋ ਬਹੁਤ ਸੋਹਣਾ ਮੈਚ ਆ। ਉੱਦਣ ਹੀ ਅਸੀਂ ਤੇ ਮੈਡਲ ਦੀ ਉਮੀਦ ਬੰਨ੍ਹ ਲਈ ਹੈ ਵੀ ਜੇ ਅਸੀਂ ਆਸਟ੍ਰੇਲੀਆ ਤੋਂ ਜਿੱਤ ਗਏ ਸਾਡਾ ਮੈਡਲ ਪੱਕਾ। ਚਲੋ ਅੱਜ ਗ੍ਰੇਟ ਬ੍ਰਿਟਨ ਦੇ ਨਾਲ ਸਾਡਾ ਮੈਚ ਸੀਗਾ ਆਸਟ੍ਰੇਲੀਆ ਦਾ, ਆਪਣੇ ਇੰਡੀਆ ਦਾ, ਤੇ ਬਹੁਤ ਸੋਹਣਾ ਖੇਡੇ ਆ ਸਾਰੇ। ਚਲੋ ਭਾਵੇਂ ਸਾਡੇ ਇੱਕ ਪਲੇਅਰ ਨੂੰ ਕਾਰਡ ਹੋ ਗਿਆ ਸੀਗਾ, 10 ਪਲੇਅਰਾਂ ਦੇ ਨਾਲ ਵੀ ਸਾਡੀ ਟੀਮ ਖੇਡੀ ਆ, ਪਰ ਫਿਰ ਵੀ ਅਸੀਂ ਜਿੱਤ ਹਾਸਲ ਕੀਤੀ ਹੈ। ਚਲੋ ਸਾਡਾ ਮੈਚ 1-1 ਦੇ ਨਾਲ ਡਰਾ ਹੋਇਆ ਵਗਾ, ਉਸ ਤੋਂ ਬਾਅਦ ਅਸੀਂ ਸਟ੍ਰੋਕਾਂ ਨਾਲ ਜਿੱਤੇ ਹੈਗੇ, ਸਾਡੀ 4-2 ਦੀ ਜਿੱਤ ਹੈਗੀ, ਬੜੀ ਖੁਸ਼ੀ ਹੋਈ।
ਹੁਣ ਗੱਲ ਹੋਈ ਉਹਦੀ ਜਦੋਂ ਮੈਚ ਜਿੱਤਣ ਤੋਂ ਬਾਅਦ?
ਨਹੀਂ, ਮੈਚ ਜਿੱਤਣ ਤੋਂ ਬਾਅਦ ਦੇ ਵਿੱਚ ਅਜੇ ਗੱਲ ਨਹੀਂ ਹੋਈ, ਕਿਉਂ ਅਜੇ ਉਹਨਾਂ ਕੋਲ ਸਮਾਂ ਹੀ ਨਹੀਂ ਹੋਣਾ। ਉਸ ਤੋਂ ਸ਼ਾਮ ਨੂੰ ਅਸੀਂ ਗੱਲ ਕਰਾਂਗੇ, ਉਹਨੂੰ ਸ਼ਾਮ ਨੂੰ ਸਾਡਾ ਟਾਈਮ।
ਕੀ ਗੱਲ ਕਰੋਗੇ, ਕੀ ਉਹਨੂੰ ਬੈਕਅਪ ਕੀ ਦੋਗੇ?
ਅਸੀਂ ਵਧਾਈ ਦਿਆਂਗੇ, ਹੌਸਲੇ ਬੁਲੰਦ ਕਰਾਂਗੇ ਉਹਨਾਂ ਦੇ ਵੀ ਤੂੰ ਤਗੜੇ ਹੋ ਜਾਓ, ਗੋਲਡ ਮੈਡਲ ਲੈ ਕੇ ਆਉਣਾ ਹੋਗਾ।
ਕੀ ਲੱਗਦਾ ਐਤਕੀ 44 ਸਾਲਾਂ ਬਾਅਦ ਭਾਰਤ ਨੂੰ ਗੋਲਡ ਮੈਡਲ ਮਿਲੇਗਾ?
ਹਾਂ, ਜਿਸ ਤਰੀਕੇ ਨਾਲ ਸਾਡੀ ਟੀਮ ਅੱਜ ਖੇਡੀ ਆ ਜਾਂ ਆਸਟ੍ਰੇਲੀਆ ਨਾਲ ਖੇਡੀ ਆ, ਪਿਛਲੇ ਮੈਚ ਖੇਡੀ, ਉਸ ਤਰੀਕੇ ਨਾਲ ਤਾਂ ਅਸੀਂ ਪੱਕੀ ਆਸ ਲਾ ਕੇ ਬੈਠੇ ਹਾਂ।
ਜਿਸ ਤਰ੍ਹਾਂ ਟੀਮ ਦੀ ਪਰਫਾਰਮੈਂਸ ਹੈ,
ਬਾਕੀ ਪਲੇਅਰ ਸਾਰੇ ਇੱਕ ਤੋਂ ਇੱਕ ਹੈਗੇ, ਪਲੇਅਰ ਸਾਰੇ ਸੈੱਟ ਹੈਗੇ, ਪਰ ਟੀਮ ਸੈੱਟ ਹੈ ਜੀ, ਸਾਰਾ ਕੁਛ ਠੀਕ ਹੈ। ਜੋ
ਸਾਰੀ ਟੀਮ ਨੂੰ ਕੀ ਕਹਿਣਾ ਚਾਹੋਗੇ?
ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਵੀ ਪਰਮਾਤਮਾ।
Subscribe to One India channel and never miss an update.